ਲੈ ਫਿਰ ਸੁਣ ਆਪਣੇ ਭਰਾ ਦੀਆਂ ਕਰਤੂਤਾਂ। ਇਹਨੇ ਨਾ ਦਲਜੀਤ ਨੂੰ ਮਾਰਨ ਵਾਸਤੇ ਘੱਲੇ ਮੁੰਡੇ। ਇਹਨੇ ਤੇ ਮਰਾ ਦੇਣਾ ਸੀ। ਉਹ ਤੇ ਕਿਸਮਤ ਚੰਗੀ ਆ ਮੇਰੇ ਪੁੱਤ ਦੀ, ਚਲੋ ਬਚ ਗਿਆ ਵਾ, ਨਹੀਂ ਤੇ ਮੇਰੀ ਤਾਂ ਨੂੰਹ ਵੀ ਰੁੱਲ ਜਾਣੀ ਸੀ। ਕਿਤੇ ਬੁਰਾ ਹਾਲ ਹੋਣਾ, ਇਹਨਾਂ ਨੇ ਸਾਂਭਣਾ ਕਿੰਨੇ। ਇਹਨੇ ਤੇ ਉਹ ਕੰਮ ਕੀਤਾ ਜਿਹੜਾ ਕਦੀ ਕਿਸੇ ਨੇ ਕੀਤਾ ਨਾ ਹੋਏ, ਪੈਲੀ ਬਦਲੇ ਇੱਕ।
ਮੰਮੀ, ਇਹ ਤੁਸੀਂ ਕੀ ਕਹਿਣ ਡੇ ਜੇ? ਦਲਜੀਤ ਨੂੰ ਮਰਵਾਉਣ ਲੱਗਾ, ਉਹ ਵੀ ਲਵਲੀ?
ਹੋਰ ਸੱਚ ਹੀ ਉਹ।
ਤੁਸੀਂ ਗੱਲ ਤੇ ਦੱਸੋ, ਗੱਲ ਹੋਈ ਕੀ ਆ? ਕਦੋਂ ਮਰਵਾਉਣ ਲੱਗਾ ਸੀ?
ਇਹ ਜਿਹੜੀ ਸੱਟ ਲੱਗੀ ਨਾ ਦਲਜੀਤ ਦੇ, ਇਹ ਲਵਲੀ ਨੇ ਸਾਰਾ ਕੰਮ ਕਰਵਾਇਆ ਵਾ।
ਮੰਮੀ, ਲਵਲੀ ਨੇ ਕਰਵਾਇਆ ਵਾ?
ਆਹੋ, ਇਹ ਤੇ ਮੈਂ ਸੁਣ ਲਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਵਾ?
ਇਹ ਤੇ ਮੈਂ ਸੁਣ ਲਿਆ ਅੰਦਰ ਦੋਵਾਂ ਜੀਆਂ ਗੱਲਾਂ ਕਰਨ ਡੇ।
ਆ ਜਦੋਂ ਦੀ ਤੇਰੇ ਸੱਟ ਲੱਗੀ ਆ ਨਾ, ਪਤਾ ਨਹੀਂ ਮਨ 'ਚ ਖਿਆਲ ਹੀ ਹੋਰ ਤਰ੍ਹਾਂ ਦੇ ਆਉਂਦੇ ਆ, ਤੇ ਇੱਕ ਮੈਨੂੰ ਨਾ ਸੁਪਨਾ ਵੀ ਬੜਾ ਭੈੜਾ ਜਿਹਾ ਆਇਆ ਸੀਗਾ, ਤੇ ਤਾਂ ਹੀ ਮੈਂ ਆਈ। ਮੈਂ ਚੱਲ ਨਾਲੇ ਵੇਖ ਕੇ ਆਉਣੀ ਆ। ਤੇ ਤੂੰ ਮੇਰਾ ਬਾਊ ਨਾ ਧਿਆਨ ਨਾਲ ਹੀ ਜਾਇਆ ਕਰ ਤੇ ਧਿਆਨ ਨਾਲ ਆਇਆ ਕਰ, ਬਹੁਤਾ ਹਨੇਰਾ ਨਾ ਕਰਿਆ ਕਰ।
ਦੋਵੇਂ ਤੇ ਬਾਹਰ ਚਲ ਗਈਆਂ ਵਾ, ਜਿਹੜਾ ਕੰਮ ਮੈਂ ਕਰਨ ਆਈ ਆ ਪਹਿਲਾਂ ਉਹ ਕਰਾਂ। ਜਲਦੀ ਜਲਦੀ ਮੈਂ ਨਾ ਕੰਮ ਨਿਬੇੜਾਂ। ਆਹ ਗੋਲੀ ਆ ਨਾ ਜਿਹੜੀ, ਇਹਨੇ ਸੰਦੀਪ ਨੂੰ ਮਾਂ ਬਣ ਤੋਂ ਰੋਕਣਾ। ਲੈ ਸੰਦੀਪ ਕੁੜੇ, ਤੇਰਾ ਤੇ ਹੁਣ ਕੰਮ ਹੋ ਗਿਆ ਈ ਓ।
ਇੱਕ ਤੇ ਨਾ ਆ ਵਸ਼ੀ ਇੰਨਾ ਤੰਗ ਕਰਦੀ ਹੈ ਨਾ, ਇਹ ਵੀ ਚੱਲ ਗਏ ਪੱਠੇ ਲੈਣ ਤੇ ਉਹ ਖੁੱਲ ਗਈ ਹੈ, ਵੱਜਣ ਨਹੀਂ ਡਈ।
ਅੱਛਾ। ਬੰਨ ਆਈ ਆ?
ਹਾਂਜੀ, ਬੰਨ ਆਈ ਮੈਂ। ਤੁਸੀਂ ਪੀ ਲੈਣੀ ਚਾਹ, ਠੰਡੀ ਹੋ ਗਈ ਤੁਹਾਡੀ।
ਠੀਕ ਆ। ਨਹੀਂ, ਡਈ ਪੀਣ।
ਅੱਛਾ।